ਸਾਧ ਸੰਗਤ ਜੀ, ਮੈਂ ਪਿਛਲੇ ਦਿਨੀਂ ਇੱਕ ਆਪਣੇ ਪੇਜ ਤੇ ਇੱਕ ਵੀਡੀਓ ਪਾਈ ਸੀ। ਉਹ ਵੀਡੀਓ ਦੇ ਪਿੱਛੇ ਜਿਹੜੀ ਮੇਰੀ ਮਨਸਾ ਵਾ, ਉਹ ਗਲਤ ਨਹੀਂ ਸੀ, ਪਰ ਉਸ ਦੇ ਵਿੱਚ ਮੈਂ ਇੱਕ ਗੁਰਬਾਣੀ ਦੀ ਤੁਕ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਉਹ ਵੀਡੀਓ ਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਨਾ। ਜਿਹੜਾ ਇੱਕ ਉਹ ਗੀਤ ਆਇਆ ਸੀ ਮੁੰਡੇ ਸ਼ੁਭ ਦਾ, kangna ranaut ਬਾਰੇ ਉਹਨੇ ਕੁਝ ਬੋਲਿਆ ਸੀ ਤੇ ਮੈਨੂੰ ਆ ਗਿਆ ਕਿ ਇਹ ਔਰਤ ਦੇ ਹੱਕ ਦੇ ਵਿੱਚ ਸ਼ਾਇਦ ਬੋਲਣਾ ਚਾਹੀਦਾ।
ਸ਼ੁਭ ਦਾ। ਚਾਹੀਦਾ।
ਮੈਂ ਬੋਲਿਆ, ਸੋ ਜਿਹੜਾ ਬਹੁਤ ਸਾਰੇ ਆਪਣੇ ਭੈਣ ਭਰਾਵਾਂ ਨੂੰ, ਤਕਰੀਬਨ ਬਹੁਤ ਸਾਰੇ ਕੀ ਸਭ ਨੂੰ ਹੀ।
ਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪ ਸਿੰਘ ਖਾਲਸਾ ਫੌਜ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਹੋਏ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਗੱਲ ਇਹ ਕਰਨੀ ਆ ਕਿ ਕੁਝ ਕੁ ਦਿਨ ਪਹਿਲਾਂ ਇੱਕ ਪੰਜਾਬ ਪੁ+ਲਿਸ ਦਾ ਜਵਾਨ ਸਤਿੰਦਰ ਗਿੱਲ, ਜਿਸ ਨੇ ਵੀਡੀਓ ਪਾ ਕੇ kangna ranaut ਦੇ ਹੱਕ ਦੇ ਵਿੱਚ ਆਇਆ ਸੀ। ਸਾਨੂੰ ਸਿੰਘਾਂ ਨੇ ਵੀਡੀਓ ਭੇਜੀ, ਅਸੀਂ ਦੇਖੀ ਤੇ ਸਾਨੂੰ ਬੜਾ ਮਨ ਨੂੰ ਠੇਸ ਪਹੁੰਚਿਆ ਵੀ ਇੱਕ ਪੰਜਾਬੀ ਭਰਾ ਜਿਸ ਨੇ ਆਪਣੇ ਸਿਰ ਦੇ ਉੱਤੇ ਦਸਤਾਰ ਸਜਾਈ ਤੇ ਜਿਸ ਦੇ ਨਾਮ ਦੇ ਨਾਲ ਸਿੰਘ ਲੱਗਦਾ, ਪਰ ਐਸੇ ਬੜਾ ਮਨ ਨੂੰ ਨਾ ਹੋਰ ਤਰ੍ਹਾਂ ਲੱਗਾ ਵੀ ਉਹ kangna ranaut ਜਿਹੜੀ ਕਿਸਾਨੀ ਅੰਦੋਲਨ ਦੇ ਦਿੱਲੀ ਵਿੱਚ ਉੱਥੇ ਸਿੱਖਾਂ ਦੇ ਉੱਤੇ ਵੱਧ ਘੱਟ ਬੋਲਦੀ ਰਹੀ, ਸਿੱਖਾਂ ਨੂੰ ਮਾੜਾ ਚੰਗਾ ਬੋਲਦੀ ਰਹੀ। ਜਿਹੜੀਆਂ ਸਿੱਖ ਬੀਬੀਆਂ ਉੱਥੇ ਗਈਆਂ ਸੀ, ਜਿਹੜੀਆਂ ਪ੍ਰਸ਼ਾਦੇ ਪਾਣੀ ਪਕਾਉਂਦੀਆਂ ਸੀ, ਸਿੱਖਾਂ ਦੀ ਸੇਵਾ ਕਰਦੀਆਂ ਸੀ, ਪ੍ਰਸ਼ਾਦੇ ਪਾਣੀ ਪਕਾ ਕੇ ਲੰਗਰ ਦੀ ਸੇਵਾ ਕਰਦੀਆਂ ਸੀ, ਤੇ ਉਹਨਾਂ ਨੂੰ ਬੀਬੀਆਂ ਨੂੰ ਕਹਿੰਦੀ ਸੀ ਵੀ 200 ਰੁਪਈਏ ਦਿਹਾੜੀ ਦੇ ਉੱਤੇ ਇਹ ਬੀਬੀਆਂ ਲਿਆਂਦੀਆਂ ਤੇ ਬੀਬੀਆਂ ਖਰਾਬ ਬੀਬੀਆਂ, ਮਾੜਾ ਚੰਗਾ ਬੋਲਦੀ ਰਹੀ। ਤੇ ਜਿਹੜੇ ਆਪਣੇ ਵੀਰ ਗਏ ਸੀ ਉੱਥੇ ਕਿਸਾਨੀ ਅੰਦੋਲਨ ਦੇ ਵਿੱਚ, ਉੱਥੇ ਆਪਣੇ ਭਰਾ ਗਏ ਸੀ, ਉਹ ਉਹਨਾਂ ਨੂੰ ਕਹਿੰਦੀ ਰਹੀ ਇਹ ਅੱਤਵਾਦੀ ਆ, ਇਹ ਗੁੰਡੇ ਆ, ਇਹ ਫਲਾਨ ਆ, ਢੀਂਗ ਆ। ਅਸੀਂ ਤੇ ਆਪਣੇ ਪੰਜਾਬ ਦੇ ਜਵਾਨ ਜਿਹੜੇ ਆਪਣੇ ਹੱਕ ਦੇ ਵਾਸਤੇ ਗਏ ਸੀ, ਜਿਹੜਾ ਸਰਕਾਰ ਧੱਕਾ ਕਰਦੀ ਸੀ, ਸੈਂਟਰ ਸਰਕਾਰ, ਤੇ ਉਹਦੇ ਵਾਸਤੇ ਹੱਕ ਵਾਸਤੇ ਖੜ੍ਹੇ ਹੋਏ ਸੀ। ਤੇ ਇਸ ਪੰਜਾਬ ਪੁ+ਲਿ ਸ ਦਾ ਜਵਾਨ ਇਹ ਹੈਗਾ ਆ ਸਤਿੰਦਰ ਗਿੱਲ। ਇਹ ਸਤਿੰਦਰ ਗਿੱਲ ਦੀ ਵੀਡੀਓ ਮੈਂ ਕਿਹਾ ਵੀ ਭਾਈ ਤੂੰ ਨਾ kangna ranaut ਜਿਹੜੀ ਅੱਧ ਨੰਗੇ ਕੱਪੜੇ ਪਾ ਕੇ, ਸਰੀਰ ਅੱਧਾ ਨੰਗਾ ਹੁੰਦਾ ਤੇ ਅੱਧਾ ਮਤਲਬ ਢੱਕਿਆ ਹੁੰਦਾ, ਦੋ ਕੱਪੜੇ ਪਾਏ, ਇੱਕ ਉੱਪਰ ਇੱਕ ਥੱਲੇ ਬਸ, ਤੇ ਉਸ ਨੂੰ ਤੂੰ ਆਪਣੀ ਭੈਣ ਮੰਨਦਾ ਤੇ ਮੰਨੀ ਜਾ, ਅਸੀਂ ਨਹੀਂ ਭੈਣ ਮੰਨਣਾ ਤੇ ਨਾ ਅਸੀਂ ਉਹਦੀ ਸਪੋਰਟ ਕਰਨੀ ਆ। ਤੇ ਇਹਨੇ ਗੱਲ ਕਹੀ ਆ ਵੀ ਗੁਰਬਾਣੀ ਦੀ ਤੁਕ ਲਾ ਕੇ ਨਾਲ ਕਿਹਾ ਵੀ ਧੀਆਂ ਭੈਣਾਂ ਨੂੰ ਮਾੜੇ ਚੰਗੇ ਲੋਕ ਗਾਲਾਂ ਕੱਢਦੇ ਆ ਤੇ ਮਾੜਾ ਚੰਗਾ ਥੱਲੇ ਲਿਖਦੇ ਸੀ, ਤੇ ਮੈਂ ਤਾਂ ਕਰਕੇ ਉਹਦੇ ਹੱਕ 'ਚ ਵੀਡੀਓ ਪਾਈ ਵੀ ਉਹ ਕਿਸੇ ਦੀ ਧੀ ਆ। ਜੇ ਧੀ ਕਿਸੇ ਦੀ ਸਿਰ ਚੜ੍ਹ ਕੇ ਗਾਲਾਂ ਕੱਢੇ, ਧੀ ਕਿਸੇ ਦੀ ਦਾੜ੍ਹੀ ਨੂੰ ਪਵੇ, ਤੇ ਉਹਨੂੰ ਫਿਰ ਧੀ ਬਣਾ ਕੇ ਰੱਖਾਂਗੇ ਆਪਾਂ? ਇਸ ਨੇ ਵੀਰ ਨੇ, ਪੰਜਾਬ ਪੁ+ਲਿ ਸ ਦੇ ਨੇ ਗੁਰਬਾਣੀ ਦੀ ਤੁਕ ਇੱਕ ਕੱਢ ਕੇ ਤੇ ਬੋਲ ਦਿੱਤੀ ਆ ਤੇ ਉਹਦੇ ਨਾਲ ਗੁਰਬਾਣੀ ਦੀ ਤੁਕ ਦੇ ਨਾਲ kangna ranaut ਨੂੰ ਤੁਲਨਾ ਕਰ ਦਿੱਤੀ, ਜਿਸ ਦੇ ਵਿੱਚ ਇਹਨੇ ਕਿਹਾ ਸੋ ਕਿਉ ਮੰਦਾ ਆਖੀਏ ਜਿਤ ਜਮਹਿ ਰਾਜਾਨ। ਤੇ ਆਹ ਤੁਹਾਨੂੰ ਮੈਂ ਸੁਣਾਉਣਾ ਆ। ਤੇ ਹੁਣ ਇਹ ਵੀਰ ਨੇ ਆਪਣੀ ਮਾਫੀ ਮੰਗਣ ਵਾਲੀ ਵੀਡੀਓ ਪਾਤੀ ਵੀ ਮੈਂ ਮਾਫੀ ਮੰਗਦਾ। ਅਸੀਂ ਕਿਹਾ ਵੀ ਅਸੀਂ ਤੇਰੇ 'ਤੇ 295 ਏ ਦਾ ਬਾਈ ਪਰਚਾ ਕਰਵਾਉਣ ਲੱਗੇ ਹਾਂ। ਤੇ ਪਹਿਲੀ ਗੱਲ ਮੈਂ ਤੂੰ ਬੜੀ ਸੋਹਣੀ ਆਪਣੀ ਨੌਕਰੀ ਕਰਦਾ, ਆਪਣਾ ਨੌਕਰੀ ਪੇਸ਼ਾ ਕਰ, ਤੂੰ ਵਿਊ ਲੈਣ ਦੇ ਚੱਕਰ ਵਿੱਚ ਫੇਸਬੁੱਕ 'ਤੇ ਲਾਈਵ ਹੋ ਕੇ ਹੋਰ ਜਿਹੜੀ ਮਰਜ਼ੀ ਵੀਡੀਓ ਪਾ, ਗੁਰਬਾਣੀ ਦੀ ਤੁਕ ਦੇ ਨਾਲ ਕਿਸੇ ਨੂੰ ਅਟੈਚਮੈਂਟ ਕਰਕੇ, ਕਿਸੇ ਦੇ ਨਾਲ ਤੁਲਨਾ ਕਰਕੇ ਗੁਰਬਾਣੀ ਦੀ ਤੁਕ ਨੂੰ ਯੂਜ ਨਹੀਂ ਕਰਨਾ। ਜੇ ਕਰੇਗਾ ਤਾਂ ਫਿਰ ਕਾਨੂੰਨ ਸਾਰਿਆਂ ਵਾਸਤੇ ਇੱਕ ਹੀ ਆ, ਤਾਂ ਫਿਰ ਪਰਚੇ ਵਾਸਤੇ ਵੀ ਤਿਆਰ ਹੋ ਜਾ। ਤੇ ਫਿਰ ਇਹਨੇ ਗੱਲ ਕਹੀ ਆ ਵੀ ਮੈਂ ਨਹੀਂ ਬਾਬਾ ਜੀ, ਮੈਂ ਵੀਡੀਓ ਪਾ ਕੇ ਆਪਣੀ ਮਾਫੀ ਵਾਲੀ ਵੀਡੀਓ ਮਾਫੀਨਾਮੇ ਦੀ ਪਾਉਣਾ ਤੇ ਮੈਂ ਖਾਲਸੇ ਪੰਥ ਕੋਲ ਮਾਫੀ ਮੰਗੂੰਗਾ। ਤੇ ਆਹ ਵੀਡੀਓ ਪਹਿਲਾਂ ਤੁਸੀਂ ਸੁਣ ਲਓ ਤੇ ਫਿਰ ਤੁਸੀਂ ਇਸ ਚੀਜ਼ ਦਾ ਕਰਨਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਪਿਛਲੇ ਦਿਨੀਂ ਇੱਕ ਆਪਣੇ ਪੇਜ ਤੇ ਇੱਕ ਵੀਡੀਓ ਪਾਈ ਸੀ। ਉਹ ਵੀਡੀਓ ਦੇ ਪਿੱਛੇ ਜਿਹੜੀ ਮੇਰੀ ਮਨਸਾ ਵਾ ਉਹ ਗਲਤ ਨਹੀਂ ਸੀ, ਪਰ ਉਸ ਦੇ ਵਿੱਚ ਮੈਂ ਇੱਕ ਗੁਰਬਾਣੀ ਦੀ ਤੁਕ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਉਹ ਵੀਡੀਓ ਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਨਾ। ਜਿਹੜਾ ਇੱਕ ਉਹ ਗੀਤ ਆਇਆ ਸੀ ਮੁੰਡੇ ਸ਼ੁਭ ਦਾ, kangna ranaut ਬਾਰੇ ਉਹਨੇ ਕੁਝ ਬੋਲਿਆ ਸੀ ਤੇ ਮੈਨੂੰ ਆ ਗਿਆ ਕਿ ਔਰਤ ਦੇ ਹੱਕ ਦੇ ਵਿੱਚ ਸ਼ਾਇਦ ਬੋਲਣਾ ਚਾਹੀਦਾ।
ਸ਼ੁਭ ਦਾ, ਚਾਹੀਦਾ।
ਮੈਂ ਬੋਲਿਆ। ਸੋ ਜਿਹੜਾ ਬਹੁਤ ਸਾਰੇ ਆਪਣੇ ਭੈਣ ਭਰਾਵਾਂ ਨੂੰ, ਤਕਰੀਬਨ ਬਹੁਤ ਸਾਰੇ ਕੀ ਸਭ ਨੂੰ ਹੀ ਉਹ ਚੰਗਾ ਨਹੀਂ ਲੱਗਾ ਕਿ ਮੈਂ ਉਹਦੀ ਸਪੋਰਟ ਦੇ ਵਿੱਚ ਕੁਝ ਸ਼ਬਦ ਬੋਲੇ ਆ। ਸੋ ਉਸ ਵੀਡੀਓ ਦੇ ਵਿੱਚ ਮੈਂ ਗੁਰਬਾਣੀ ਦੇ ਇੱਕ ਸ਼ਬਦ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਦਾ ਹਵਾਲਾ ਦੇ ਕੇ ਉਸ ਲੜਕੀ ਲਈ, kangna ranaut ਲਈ ਕੁਝ ਸ਼ਬਦ ਬੋਲੇ ਸੀ, ਜਿਹੜੇ ਸਿੱਖ ਪੰਥ ਦੀਆਂ ਕੁਝ ਸੰਪਰਦਾਵਾਂ ਜਿਹੜੀਆਂ ਇਹ ਨਹੀਂ ਲੱਗੀ। ਸੋ ਮੈਨੂੰ ਅਣਜਾਣ ਬੱਚਾ ਸਮਝ ਕੇ, ਮੈਨੂੰ ਨਹੀਂ ਪਤਾ ਕਿ ਆਪਾਂ ਗੁਰਬਾਣੀ ਦੇ ਸ਼ਬਦ ਦੀ ਵਰਤੋਂ ਕਿੱਥੇ ਕਰਨੀ ਹੈ ਤੇ ਕਿੱਥੇ ਨਹੀਂ ਕਰਨੀ। ਸੋ ਮੇਰੇ ਕੋਲੋਂ ਇਹ ਗਲਤੀ ਹੋਈ ਹੈ, ਭੁੱਲ ਹੋਈ ਹੈ। ਸੋ ਮੈਂ ਇਸ ਚੀਜ਼ ਦੀ ਜਿਹੜੀ ਆ ਉਹ ਸਿੱਖ ਸੰਗਤਾਂ ਕੋਲੋਂ ਜਿਹੜਾ ਵਾ ਉਹ ਆਪਣੀ ਵੀਡੀਓ ਦੇ ਵਿੱਚ ਵਰਤਿਆ। ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਮੈਨੂੰ ਆਪਣਾ ਛੋਟਾ ਵੀਰ, ਵੱਡਾ ਵੀਰ, ਆਪਣਾ ਬੱਚਾ ਸਮਝ ਕੇ ਜ਼ਰੂਰ ਮਾਫ ਕਰੋਗੇ। ਮੈਂ ਅੱਗੇ ਤੋਂ ਜ਼ਰੂਰ ਖਿਆਲ ਰੱਖਾਂਗਾ ਕਿ ਇਸ ਤਰ੍ਹਾਂ ਆਮ ਜਿਹੜੀ ਵੀਡੀਓ ਪਾਈ ਦੀ ਹੈ ਉਹਦੇ ਵਿੱਚ ਗੁਰਬਾਣੀ ਦੀ ਕਿਸੇ ਸ਼ਬਦ ਦੀ, ਕਿਸੇ ਤੁਕ ਦੀ ਵਰਤੋਂ ਨਾ ਕੀਤੀ ਜਾਵੇ। ਸੋ ਹੱਥ ਜੋੜ ਕੇ ਮੈਂ ਮਾਫੀ ਮੰਗਦਾ ਕਿ ਮੈਂ ਇਸ ਦੇ ਵਿੱਚ ਜਿਹੜੀ ਆ ਉਹ ਗੁਰਬਾਣੀ ਦੇ ਸ਼ਬਦ ਦੀ ਵਰਤੋਂ ਕੀਤੀ ਸੀ।
ਚਲੋ ਠੀਕ ਆ ਜੀ। ਗੱਲ ਇਹ ਆ ਵੀ ਮੈਂ ਇਸ ਵੀਰ ਨੂੰ ਕਿਹਾ ਵੀ ਬਾਈ ਖਾਲਸਾ ਪੰਥ ਬਖਸ਼ਣਹਾਰ ਆ, ਬਖਸ਼ ਦੂਗਾ ਤੈਨੂੰ, ਐਡੀ ਗੱਲ ਨਹੀਂ ਗੀ। ਤੂੰ ਮੈਂ ਫੋਨ ਜੋ ਲਾਇਆ ਸੀ ਨਾ ਇਸ ਦਾ ਨੰਬਰ ਲੈ ਕੇ, ਤੇ ਅਗਾੜੀ ਮੈਂ ਹੁਣ ਇਹ ਕਹਿਣਾ ਚਾਹੁੰਦਾ ਵੀ ਹੋਰ ਵੀ ਕੋਈ ਵਿਦਵਾਨ, ਕੋਈ ਸਿਆਣਾ ਕੋਈ ਉੱਠੇ, ਕੋਈ ਆਪਣੇ ਨਿੱਜੀ ਸਵਾਰਥ ਵਾਸਤੇ ਜਾਂ ਕੋਈ ਆਪਣੇ ਯਾਰ ਦੋਸਤ ਮਿੱਤਰ ਵਾਸਤੇ ਜਾਂ ਕੋਈ ਆਪਣੇ ਫੈਨ ਵਾਸਤੇ, ਕੋਈ ਜਿਹੜਾ ਕੋਈ ਵੀ ਹੋਵੇ ਭਾਵੇਂ, ਤੇ ਉਹਦੇ ਵਾਸਤੇ ਗੁਰਬਾਣੀ ਦੀ ਤੁਕ ਲਾਉਂਦਾ ਆ, ਉਹਦੇ ਉੱਤੇ ਗੁਰਬਾਣੀ ਦੀ ਤੁਕ ਲਾ ਕੇ ਤੁਲਨਾ ਕਰਦਾ ਜੇ ਉਹਦੇ ਨਾਲ, ਤਾਂ ਫਿਰ ਬਈ ਗੱਲ ਠੀਕ ਨਹੀਂ ਗੀ। ਫਿਰ 295 ਦਾ ਪਰਚਾ ਤੇ ਜ਼ਰੂਰ ਕਰਵਾਉਣਾ ਬਣਦਾ ਤੇ ਫਿਰ ਬਣਦੀ ਕਾਨੂੰਨੀ ਕਾਰਵਾਈ ਕਰਾਉਣ ਦਾ ਹੱਕ ਫਿਰ ਖਾਲਸੇ ਪੰਥ ਦੇ ਕੋਲ ਹੈਗਾ ਆ। ਤੇ ਸਿੰਘ ਸਾਡੇ ਨਾਲ ਗੁਰਮਤਾ ਕਰਨ ਡਏ ਸਾਰੇ ਜਾਣੇ ਵੀ ਦੱਸੋ ਫਿਰ ਖਾਲਸਾ ਜੀ, ਆਪਾਂ ਫਿਰ ਕਿੱਦਣ ਚੱਲੀਏ? ਮੈਂ ਕਿਹਾ ਵੀ ਪਹਿਲਾਂ ਇਹਨੂੰ ਪੁੱਛ ਲੈਂਦੇ ਹਾਂ ਵੀਰ ਨੂੰ, ਜੇ ਤੇ ਮੈਂ ਕਿਹਾ ਯਾਰ ਨੌਕਰੀ ਵਾਲਾ ਬੰਦਾ ਯਾਰ, ਇਹਦੇ ਵੀ ਘਰ ਛੋਟੇ ਛੋਟੇ ਨਿਆਣੇ ਹੋਣਗੇ, ਨੌਕਰੀ ਪੇਸ਼ਾ ਕਰਨ ਡਿਆ, ਤੇ ਇਹਦੇ ਜੇ ਪਰਚਾ ਕਰਾ ਦਿੱਤਾ ਨਾ ਤੇ ਇਹਦਾ ਵਿਚਾਰੇ ਦਾ ਕਰੈਕਟਰ ਬਹੁਤ ਖਰਾਬ ਹੋਣਾ। ਪਹਿਲਾਂ ਆਪਾਂ ਇਹਨੂੰ ਪੁੱਛ ਲਈਏ। ਉੱਦਾਂ ਦਿਲ ਦਾ ਤੇ ਬੰਦਾ ਨਹੀਂ ਮਾੜਾ, ਪਰ ਗਲਤੀ ਕਰ ਗਿਆ ਥੋੜ੍ਹੀ ਜਿਹੀ ਵਿਊ ਦੇ ਚੱਕਰ ਦੇ ਵਿੱਚ। ਤੇ ਵੀਰਾਂ ਭਰਾਵਾਂ ਨੇ ਕਮੈਂਟਾਂ ਦੇ ਵਿੱਚ ਬਹੁਤ ਸਾਰੀਆਂ 2000 ਗਾਲ ਕੱਢੀ ਆ, 2000 ਗਾਲ ਕੱਢੀ ਆ ਤੇ 100 ਕਮੈਂਟ ਇਹਦੇ ਹੱਕ ਵਿੱਚ ਆਇਆ ਵੀ ਠੀਕ ਆ ਜੀ, ਠੀਕ ਆ ਜੀ। ਪਰ ਹੁਣ ਗੱਲ ਇੱਥੇ ਆ ਵੀ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਕੋਈ ਵੀ ਬੰਦਾ ਗੁਰਬਾਣੀ ਦੀ ਤੁਕ ਨੂੰ ਸ਼ਾਮਲ ਨਾ ਕਰੇ ਆਪਣੇ ਨਿੱਜੀ ਸਵਾਰਥ, ਯਾਰ ਦੋਸਤ ਮਿੱਤਰ ਦੇ ਵਾਸਤੇ, ਜਿਸ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦਾ ਹੋਵੇ। ਤੇ ਇਸ ਵੀਰ ਨੇ ਮਾਫੀ ਮੰਗ ਲਈ ਆ। ਹੁਣ ਅਸੀਂ ਸਿੰਘਾਂ ਸਾਰਿਆਂ ਨੂੰ ਸੰਬੋਧਨ ਕਰਦੇ ਹਾਂ, ਸਿੰਘਾਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਠੀਕ ਆ ਬਾਈ, ਇਸ ਨੇ ਆਪਣੀ ਮਾਫੀਨਾਮਾ ਸੋਸ਼ਲ ਮੀਡੀਆ ਤੇ ਪਾ ਦਿੱਤਾ ਆ ਤੇ ਸੋਸ਼ਲ ਮੀਡੀਆ ਤੇ ਮਾਫੀ ਮੰਗ ਲਈ ਆ। ਤੇ ਹੁਣ ਤੁਸੀਂ ਫੈਸਲਾ ਕਰਨਾ ਆ ਤੇ ਤੁਸੀਂ ਬਖਸ਼ਣਾ ਆ, ਤੁਸੀਂ ਮਾਫ ਕਰਨਾ ਆ। ਵਿੱਚ ਸੰਗਤ ਹਰ ਪ੍ਰਭ ਵਸੇ, ਕਿਉਂਕਿ ਸੰਗਤ ਬਖਸ਼ਣਹਾਰ ਆ, ਗੁਰੂ ਬਖਸ਼ਣਹਾਰ ਆ, ਸੰਗਤ ਦੇ ਵਿੱਚ ਹੀ ਰੱਬ ਵਸਦਾ ਆ। ਇਹ ਵੀ ਆਪਣੇ ਭਰਾ ਆ, ਇਹਨੂੰ ਥੋੜ੍ਹਾ ਜਿਹਾ ਭਰਾ ਨੂੰ ਨਾ ਇਹ ਭੁਲੱਕੜ ਹੋ ਗਿਆ ਥੋੜ੍ਹਾ ਜਿਹਾ, ਉੱਦਾਂ ਵੀਡੀਓ ਤੇ ਚਲੋ ਪਾਉਂਦਾ ਇਹ ਵੀ, ਤੇ ਥੋੜ੍ਹਾ ਜਿਹਾ ਭੁੱਲ ਗਿਆ ਆ। ਤੇ ਤਾਂ ਕਰਕੇ kangna ranaut ਜਿਹੜੀ ਸਿੱਖਾਂ ਨੂੰ ਵੱਧ ਘੱਟ ਬੋਲਦੀ, ਮਾੜਾ ਚੰਗਾ ਬੋਲਦੀ ਸੀ, ਉਹਦੇ ਹੱਕ ਦੇ ਵਿੱਚ ਭੁਗਤ ਗਿਆ ਤੇ ਤਾਂ ਕਰਕੇ ਥੋੜ੍ਹਾ ਜਿਹਾ ਸਟੈਂਡ ਖਾਲਸੇ ਪੰਥ ਨੂੰ ਲੈਣਾ ਪਿਆ। ਤੇ ਅੱਗੇ ਤੋਂ ਕੋਈ ਵੀ ਬੰਦਾ ਕਿਸੇ ਵੀ ਅਹੁਦੇ 'ਤੇ ਆਪਣੀ ਕੋਈ ਨੌਕਰੀ ਕਰਦਾ, ਕੋਈ ਡਿਊਟੀ ਕਰਦਾ, ਕੋਈ ਵੀ ਆਪਣਾ ਕਾਰੋਬਾਰ ਕਰਦਾ, ਉਹ ਧਿਆਨ ਦੇ ਨਾਲ ਆਪਣਾ ਕਾਰੋਬਾਰ ਵਧੀਆ ਕਰਕੇ ਕਰੋ ਬਈ। ਤੇ ਚੰਗੀਆਂ ਕੋਈ ਚੰਗੀਆਂ ਵੀਡੀਓ ਪਾਓ, ਕੋਈ ਕਿਸੇ ਨੂੰ ਮਨ੍ਹਾ ਨਹੀਂ ਗਾ। ਤੇ ਪਰ ਗੁਰਬਾਣੀ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ, ਕਿਉਂਕਿ ਗੁਰੂ ਸਾਹਿਬ ਦੀ ਗੁਰਬਾਣੀ ਹੈ ਨਾ, ਜਿਹੜੇ ਆਪਣੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦੀਆਂ ਗੁਰਬਾਣੀਆਂ ਸਾਰੀਆਂ, ਆਪਾਂ ਉਹਨਾਂ ਦੇ ਬੱਚੇ ਹਾਂ ਤੇ ਉਹ ਸਾਨੂੰ ਬਖਸ਼ਣਹਾਰ, ਪਰ ਅੱਗੇ ਤੋਂ ਇਹੋ ਜਿਹਾ ਬੰਦਾ ਕੋਈ ਵੀ ਗਲਤੀ ਨਾ ਕਰੇ ਤੇ ਖਾਲਸਾ ਪੰਥ ਬਖਸ਼ਣਹਾਰ ਆ। ਸਾਰਿਆਂ ਨੂੰ ਬੇਨਤੀ ਆ ਜੀ। ਚਲੋ ਠੀਕ ਆ ਜੀ, ਇਸ ਨੇ ਮਾਫੀ ਦਾ ਆਪਣਾ ਵੀਡੀਓ ਪਾ ਤੀ ਆ ਮਾਫੀਨਾਮੇ ਦੀ, ਤੇ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ।